Sher-E-Punjab ਮਹਾਰਾਜਾ ਰਣਜੀਤ ਸਿੰਘ ਬੈਠੇ ਨੇ ਤਖਤ ਤੇ, ਉਹਨਾਂ ਨੇ ਡੋਲੇ ਦੇ ਉੱਤੇ ਕੋਹਿਨੂਰ ਹੀਰਾ ਬੰਨਿਆ।
ਹਾਂਜੀ।
ਇੱਕ ਬੰਦਾ ਆ ਕੇ ਕਹਿਣ ਲੱਗਾ, ਮਹਾਰਾਜਾ ਜੀ ਇਹ ਹੀਰੇ ਇਹ ਸਿਰ ਦੇ ਤਾਜ ਵਿੱਚ ਜੜ ਕੇ ਰੱਖੀ ਦੇ ਆ, ਇਹ ਡੋਲਿਆਂ ਉੱਤੇ ਨਹੀਂ ਬੰਨੀ ਦੇ, ਇਹ ਤੇ ਮੱਥੇ ਵਿੱਚ ਜੜ ਕੇ ਰੱਖੀ ਦੇ ਆ, ਮੱਥੇ ਉੱਤੇ ਬੰਨ ਕੇ ਰੱਖੀ ਦੇ ਆ।
ਵਾਹਿਗੁਰੂ।
ਤੇ ਫੇਰ ਜਵਾਬ ਦਿੱਤਾ Sher-E-Punjab ਨੇ, ਕਹਿੰਦਾ ਮੱਥੇ ਉੱਤੇ ਬੰਨ ਕੇ ਉਹ ਰੱਖਦੇ ਨੇ ਜਿਨ੍ਹਾਂ ਨੇ ਮੱਥੇ ਰਗੜ ਰਗੜ ਕੇ ਲਿਆ ਹੋਵੇ।
ਵਾਹਿਗੁਰੂ। ਹਾਂਜੀ। ਰਗੜ ਰਗੜ ਕੇ ਲਿਆ ਹੋਵੇ।
ਅਸੀਂ ਮੱਥੇ ਰਗੜ ਰਗੜ ਕੇ ਨਹੀਂ, ਓਏ ਅਸੀਂ ਡੋਲਿਆਂ ਦੇ ਜ਼ੋਰ ਦੇ ਉੱਤੇ ਲਿਆ, ਤਾਂ ਕਰਕੇ ਡੋਲੇ ਉੱਤੇ ਬੰਨਿਆ।
ਸੱਚ। ਜ਼ੋਰ ਨਾਲ ਲਿਆ ਤਾਂ
ਉਹ ਰਾਜ Sher-E-Punjab ਮਹਾਰਾਜਾ ਰਣਜੀਤ ਸਿੰਘ ਦਾ। ਕੋਈ ਦੂਰ ਦੀ ਗੱਲ ਨਹੀਂ, ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਸੀਂ ਪੰਜਾਂ ਦਰਿਆਵਾਂ ਦੇ ਬਾਦਸ਼ਾਹ ਸਾਂ, ਤਾਜ ਤਖਤ ਵਾਲੇ।
ਵਾਹਿਗੁਰੂ। ਅਣਖ ਆਣ ਵਾਲੇ,
ਸਾਡੇ ਸਿਰਾਂ ਤੇ ਕਲਗੀਆਂ ਸੋਹੰਦੀਆਂ ਸੀ, ਸਾਨੂੰ ਨਿਉਂਦੇ ਸੀ ਕਈ, ਸਾਡੇ ਖਾਲਸਾਈ ਕੌਮੀ ਨਿਸ਼ਾਨ ਅੱਗੇ ਪਾਣੀ ਭਰਦੇ ਸੀ ਕਈ।
ਗੁਮਾਨ ਵਾਲੇ, ਪਾਣੀ ਭਰਦੇ ਸੀ ਕਈ ਈਰਾਨ ਵਾਲੇ।
ਉਹ ਰਾਜ ਸੀ ਖਾਲਸੇ ਦਾ, ਜਿਹੜਾ ਰਾਜ ਸਾਡਾ ਇੱਕ ਰੁਪਈਆ ਅਮਰੀਕਾ ਦੇ ਸੈਂਤੀ ਡਾਲਰ ਬਣਦੇ ਸੀ।
ਸੱਚ ਹੈ।
ਅੱਜ ਕੰਮ ਉਲਟ ਹੋ ਗਿਆ, ਅੱਜ ਅਮਰੀਕਾ ਦਾ ਇੱਕ ਤੇ ਸਾਡੇ ਚੁਰਾਸੀ ਪਚਾਸੀ ਬਣ ਰਹੇ ਆ। ਉਸ ਵੇਲੇ ਇੰਗਲੈਂਡ, ਜਾਪਾਨ, ਕੈਨੇਡਾ, ਅਮਰੀਕਾ ਦੇ ਗੋਰੇ Sher-E-Punjab ਦੇ ਰਾਜ ਅੰਦਰ ਨੌਕਰੀ ਕਰਨ ਵਾਸਤੇ ਆਉਂਦੇ ਸੀ।
ਹਾਂ ਵਾਹਿਗੁਰੂ।
ਤੇ ਅੱਜ ਸਰਕਾਰਾਂ ਨੇ ਕਿਹੋ ਜਿਹੇ ਹਾਲਾਤ ਬਣਾਤੇ, ਅੱਜ ਪੰਜਾਬ ਦੀ ਜ਼ਬਾਨੀ ਕਰ ਕਰਕੇ ਆਈਲੈਟਸ ਬਾਹਰ ਨੂੰ ਭੱਜੀ ਜਾ ਰਹੀ।
ਸੱਚ ਹੈ।
ਆਓ ਮੈਂ ਸਿਜਦੇ ਕਰਦਾ ਸੰਗਤ ਜੀ, ਸਾਡਾ ਇਲਾਕਾ ਉਹ ਮਲੋਏ ਦੀ ਧਰਤੀ, ਜਿਹੜੀ ਧਰਤੀ ਨੇ ਉਸ ਮਰਦ ਨੂੰ ਜਨਮ ਦਿੱਤਾ ਜਿਹਨੇ ਢੱਠੇ ਤਖਤ ਅਕਾਲ ਦਾ ਬਦਲਾ ਲਿਆ, ਜਿਹਨੇ ਕੌਮ ਦੀ ਲੱਥੀ ਹੋਈ ਪੱਗ ਮੁੜ ਕੇ ਸਿਰ ਦੇ ਉੱਤੇ ਰੱਖੀ, ਦੱਸਿਆ ਕਿ ਲੋਕਾਂ ਦੇ ਵਿੱਚ ਅਣਖ ਨਾ ਹੁੰਦੀ,
ਜੇ ਭਿੰਡਰਾਂ ਵਾਲੇ ਸੰਤ ਨਾ ਹੁੰਦੇ,
ਕੌਮ ਦੀ ਪੱਗ ਪੈਰਾਂ ਚ ਰੁਲਦੀ ਜੇ ਸਤਵੰਤ ਬੇਅੰਤ ਨਾ ਹੁੰਦੇ।
ਜੇ ਸਤਬੰਤ ਬੇਅੰਤ ਨਾ ਹੁੰਦੇ।
ਭਾਈ ਸਾਹਿਬ ਭਾਈ ਬੇਅੰਤ ਸਿੰਘ ਜੀ ਮਲੋਆ, ਉਹਨਾਂ ਦੇ ਸੁਪੁੱਤਰ Bhai Sarabjit Singh ji Khalsa, member M P Faridkot ਤੋਂ। ਬਹੁਤ ਮਹਾਰਾਜ ਨੇ ਮਿਹਰਾਂ ਕੀਤੀਆਂ, ਨਜ਼ਰ ਕੀਤੀ। ਉਦੋਂ ਅਸੀਂ ਯੂਰਪ ਵਿੱਚ ਸੀ, ਜਦੋਂ ਨਗਮੇ ਹਰ ਇੱਕ ਸਟੇਜ ਦੇ ਉੱਤੇ ਗਾਉਂਦੇ ਰਹੇ ਕਿ ਸੱਚ ਦੀ ਆਵਾਜ਼ ਨੂੰ ਬੁਲੰਦ ਕਰੀਏ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾਈਏ, ਦੱਸੀਏ ਕਿ ਪੰਥ ਜਿਉਂਦਾ ਹੈ, ਕੌਮ ਜਿਉਂਦੀ ਹੈ, ਕੌਮ ਸ਼ਹੀਦਾਂ ਦੇ ਡੁੱਲੇ ਹੋਏ ਰੱਤ ਦਾ ਮੁੱਲ ਪਾਉਂਦੀ ਆ।
ਸੱਚ ਹੈ।
ਤੇ ਪਾਇਆ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਜਿਤਾਇਆ ਤੇ ਉਹ ਪਹੁੰਚੇ ਨੇ ਸਾਡੇ ਢਾਡੀ ਜਥੇ ਵੱਲੋਂ ਨਿੱਘਾ ਜੀਉ ਆਇਆਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਕਿਉਂਕਿ ਕੋਈ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲਾ ਪਾਰਲੀਮੈਂਟ ਵਿੱਚ ਹੋਣਾ ਚਾਹੀਦਾ। ਮਹਾਰਾਜ ਨੇ ਮਿਹਰਾਂ ਕੀਤੀਆਂ, ਅੱਜ ਇਹਨਾਂ ਭਰਾਵਾਂ ਨੂੰ ਚੁਣਿਆ ਤੇ ਮਹਾਰਾਜ ਮਿਹਰਾਂ ਕਰਨ, ਹੱਕ ਸੱਚ ਦੀ ਆਵਾਜ਼ ਪਾਰਲੀਮੈਂਟ ਦੇ ਵਿੱਚ ਬੰਦ ਹੋਵੇ।
ਪਾਰਲੀਮੈਂਟ ਦੇ ਵਿੱਚ ਚੁੱਕੀ ਜਾਵੇ ਤੇ ਖਾਲਸਾ ਜੀ ਤੇ ਦੱਸਿਆ ਜਾਵੇ ਕਿ ਪੰਜਾਬ ਆਪਣੇ ਹੱਕਾਂ ਲਈ ਲੜਦਾ ਰਿਹਾ ਤੇ ਲੜਦਾ ਰਹੇਗਾ। ਤੇ ਮੈਂ ਜ਼ਿਕਰ ਕਰਾਂ ਖਾਲਸਾ ਰਾਜ ਜਿਹਦੀਆਂ ਕੰਧਾਂ ਨੂੰ ਮਜ਼ਬੂਤ ਕਰਨ ਵਾਸਤੇ ਤਿੰਨ ਯੋਧਿਆਂ ਦਾ ਜ਼ਿਕਰ ਆਉਂਦਾ।
ਕਿਹੜੇ ਜੀ?
ਇੱਕ ਦਾ ਨਾਮ ਜਥੇਦਾਰ ਸ਼ਾਮ ਸਿੰਘ ਅਟਾਰੀ, ਦੂਜਾ ਨਾਮ ਸਿੰਘ ਸਾਹਿਬ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ, ਤੇ ਤੀਜਾ ਨਾਮ ਜਿਹਦੇ ਉੱਤੇ ਅੱਜ ਯੂ ਐਸ ਏ ਵਾਲੇ ਮਾਣ ਕਰਦੇ, ਜਿਹਦੇ ਉੱਤੇ ਆਸਟ੍ਰੇਲੀਆ ਵਾਲੇ ਮਾਣ ਕਰਦੇ ਆ, ਆਸਟ੍ਰੇਲੀਆ ਦੀ ਮੈਗਜ਼ੀਨ ਬਲੇਨੀਅਰਜ਼ ਵਾਇਰ, ਜਿਹਦੇ ਅੰਦਰ ਦਸ ਚੋਟੀ ਦੇ ਜਰਨੈਲਾਂ ਦੀ ਸੂਚੀ ਤਿਆਰ ਕੀਤੀ, ਜਿਹਦੇ ਵਿੱਚ ਚੰਗੇਜ ਖਾਂ ਦਾ ਨਾਮ, ਸਿਕੰਦਰ ਦਾ ਨਾਮ, ਨੈਪੋਲੀਅਨ ਬੋਨਾਪਾਰਟ ਦਾ ਨਾਮ।
ਬਈ ਵਾਹ, ਆਓ ਫੂਲਾ ਸਿੰਘ ਜੀ, ਆ
ਪਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਨੰਬਰ ਇੱਕ ਜਰਨੈਲ ਦਾ ਖਿਤਾਬ ਉਹ ਹਰੀ ਸਿੰਘ ਨਲੂਏ ਨੂੰ ਮਿਲੇ।
ਸੱਚ ਆ ਜੀ।
ਅਮਰੀਕਾ ਸੁਪਰੀਮ ਪਾਵਰ ਜਿਹਨੂੰ ਮੰਨਿਆ ਜਾਂਦਾ, ਉਹ ਵੀ ਇਹ ਗੱਲ ਕਹਿੰਦੇ ਆ, ਅਫਗਾਨਿਸਤਾਨ ਉੱਤੇ ਅੱਜ ਤੱਕ ਜੇ ਕਿਸੇ ਨੇ ਰਾਜ ਕੀਤਾ ਨਾ, ਇੱਕੋ ਪੰਜਾਬ ਦਾ ਜੰਮਿਆ ਯੋਧਾ ਉਹ ਹਰੀ ਸਿੰਘ ਨਲੂਆ ਹੈ, ਜਿਹਦਾ ਜਨਮ ਗੁੱਜਰਾਂਵਾਲਾ ਦੀ ਧਰਤੀ ਤੇ ਮਾਤਾ ਧਰਮ ਕੌਰ ਦੀ ਕੁੱਖੋਂ ਸਰਦਾਰ ਗੁਰਦਿਆਲ ਸਿੰਘ ਦੇ ਘਰ ਸਤਾਰਾਂ ਸੌ ਇਕਾਨਵੇਂ ਦੇ ਵਿੱਚ ਹੋਇਆ।
ਓ ਬਈ ਵਾਹ ਵਾਹ।
ਸੰਗਤ ਜੀ, ਜਿਨ੍ਹਾਂ ਦੇ ਦਾਦਾ ਜੀ ਸਰਦਾਰ ਹਰਦਾਸ ਸਿੰਘ ਜੀ ਅਬਦਾਲੀ ਦੀਆਂ ਫੌਜਾਂ ਨਾਲ ਲੜਦੇ ਆ ਸਤਾਰਾਂ ਸੌ ਬਾਹਠ ਦੇ ਵਿੱਚ ਸ਼ਹਾਦਤਾਂ ਦੇ ਜਾਮ ਪੀਂਦੇ ਨੇ। ਸੱਤ ਸਾਲ ਦੀ ਉਮਰ ਜਦੋਂ ਬਾਪੂ ਚੜ੍ਹਾਈ ਕਰ ਗਿਆ, ਸ਼ੁਕਰ ਚੱਕੀਆਂ ਮਿਸਲ ਦਾ ਉੱਘਾ ਸਰਦਾਰ ਸੀ। ਇਹਦੀ ਮਾਂ ਇਹਨੂੰ ਇਹਦੇ ਨਾਨਕੇ ਨਗਰ ਲੈ ਗਈ, ਆਪਣੇ ਪੇਕੇ ਪਿੰਡ ਲੈ ਗਈ।
ਵਾਹਿਗੁਰੂ, ਵਾਹਿਗੁਰੂ,
ਮਾਮਿਆਂ ਨੇ ਪੜ੍ਹਾਇਆ ਲਿਖਾਇਆ, ਗੁਰਮਤਿ ਦਾ ਧਾਰਨੀ ਬਣਾਇਆ ਤੇ ਖਾਲਸਾ ਜੀ ਸ਼ਸਤਰ ਵਿਦਿਆ ਸਿਖਾਈ।
ਆ ਵਾਹ,
ਅੱਜ ਸ਼ਸਤਰ ਵਿਦਿਆ ਸਿੱਖਣੀ ਬੜੀ ਜ਼ਰੂਰੀ ਹੈ।
ਬਿਲਕੁਲ ਬਈ।
ਸ਼ਸਤਰ ਵਿਦਿਆ ਕੋਲ ਹੁੰਦੀ ਉਹ ਚੁਰਾਸੀ ਦੇ ਅੰਦਰ ਨਾ ਜਦੋਂ ਬੀਬੀ ਨੂੰ ਗੱਡੀ ਚਾੜਿਆ ਭਾਈ ਬੇਅੰਤ ਸਿੰਘ ਹੋਰਾਂ ਨੇ, ਜਿਹੜੀ ਬੀਬੀ ਕਹਿੰਦੀ ਸੀ ਭੁੱਲ ਗਈ ਮੈਂ ਜੈਕਟ ਪਾਉਣੀ, ਤੇ ਜਦੋਂ ਕੱਢਿਆ ਆਪਣਾ ਰਿਵਾਲਵਰ ਭਾਈ ਬੇਅੰਤ ਸਿੰਘ ਨੇ, ਭਾਈ ਸਤਵੰਤ ਸਿੰਘ ਨੇ ਸਟੇਨ ਗਨ ਚੁੱਕੀ ਨਾ, ਤੇ ਬੀਬੀ ਕਹਿੰਦੀ ਇਹ ਕਿਆ?
ਆਹੋ ਗੋਲੀ ਨਾ ਮਾਰੀ ਵੇ।
ਭਾਈ ਬੇਅੰਤ ਸਿੰਘ ਕੱਟ ਕੇ ਬੋਲਿਆ, ਕਹਿੰਦਾ ਇਹ ਹੈ ਅਕਾਲ ਤਖਤ ਦਾ ਬਦਲਾ।
ਆਹੋ ਬਈ ਵਾਹ, ਬਦਲਾ ਬਈ।
ਇੰਨਾ ਕਹਿ ਕੇ ਸਿਰ ਤੋਂ ਲੈ ਕੇ ਪੈਰਾਂ ਤੱਕ ਕਾੜ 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 ਕਰਦੀਆਂ ਮਾਰ ਕੇ ਗੋਲੀਆਂ ਬੀਬੀ ਚਾੜੀ ਗੱਡੀ।
ਆ ਸੱਚ
ਫੇਰ ਰਾਜੀਵ ਗਾਂਧੀ ਨੇ ਬਿਆਨ ਦਿੱਤਾ ਸੀ, ਜਦੋਂ ਵੱਡਾ ਦਰਖਤ ਗਿਰਦਾ ਹੈ ਧਰਤੀ ਹਿੱਲਦੀ ਹੈ, ਪਰ ਧਰਤੀ ਕੇਵਲ ਸਿੱਖਾਂ ਵਾਸਤੇ ਕਿਉਂ ਹਿੱਲੀ?
ਵਾਹਿਗੁਰੂ
ਨਵੰਬਰ ਦਾ ਮਹੀਨਾ ਜਦੋਂ ਸਾਡੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾਨੂੰ ਸਾੜਿਆ ਗਿਆ, ਪਰ ਜੇ ਘਰ ਘਰ ਦੇ ਵਿੱਚ ਹਥਿਆਰ ਹੁੰਦੇ, ਅਸੀਂ ਸ਼ਸਤਰਧਾਰੀ ਹੁੰਦੇ ਨਾ, ਕਿਸੇ ਵਿੱਚ ਜੁਰਤ ਨਹੀਂ ਸੀ ਸਾਡੇ ਗਲਾਂ 'ਚ ਟਾਇਰ ਪਾ ਕੇ ਸਾਨੂੰ ਸਾੜਿਆ ਜਾਂਦਾ।
ਵਾਹਿਗੁਰੂ, ਹਾਂ ਵਾਹਿਗੁਰੂ।